ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜੀ ਅਸੀਂ ਗੱਲ ਕਰਾਂਗੇ ਬਿਕਰਮ ਮਜੀਠੀਆ ਦੀ ਇੱਕ ਵਾਰੀ ਫੇਰ। ਬਿਕਰਮ ਮਜੀਠੀਆ ਦੀ ਜਿਹੜੀ ਬੇਲ ਹੈ, ਉਹ ਕਦੋਂ ਹੋਏਗੀ? ਬਿਕਰਮ ਮਜੀਠੀਏ ਦੇ ਖਿਲਾਫ ਜਿਹੜਾ ਕੇਸ ਹੈ, ਇਹ ਕਦੋਂ ਤੱਕ ਚੱਲਣ ਵਾਲਾ ਹੈ? ਤੇ ਨਾਲ ਇੱਥੇ ਭਗਵੰਤ ਮਾਨ ਨੇ ਜਿਹੜਾ ਵੱਡਾ ਐਕਸ਼ਨ ਲਿਆ ਹੈ, ਉਹਦੇ ਬਾਰੇ ਵਿੱਚ ਕੀ ਅਪਡੇਟ ਹੈ? ਬਹੁਤ ਅਹਿਮ ਕਿਸਮ ਦੀ ਅਪਡੇਟ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮਜੀਠੀਏ ਦੇ ਨਾਲ ਅੱਗੇ ਕੀ ਹੋਣ ਚੱਲਾ ਹੈ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਪਹਿਲਾਂ ਜਾਣਕਾਰੀ ਹਾਸਲ ਕਰਨੀ ਆ, ਫਿਰ ਚਰਚਾ ਇਹਦੇ ਤੇ ਕਰਾਂਗੇ। ਚੈਨਲ ਤੇ ਤੁਸੀਂ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ।
ਤੇ ਬਤੌਰ ਵਕੀਲ ਮੇਰਾ ਰਾਈਟ ਹੈ ਕਿ ਮੈਂ ਬਿਕਰਮ ਮਜੀਠੀਆ ਸਾਹਿਬ ਨੂੰ ਮਿਲਾਂ ਔਰ ਇਹ ਤਾਂ ਸੰਵਿਧਾਨਿਕ ਹੱਕ ਹੈ। ਪੰਜਾਬ ਪ੍ਰਿਜ਼ਨ ਰੂਲਸ ਦੇ ਵਿੱਚ ਲਿਖਿਆ ਹੈ ਕਿ ਵਕੀਲ ਆਪਣੇ ਕਲਾਇੰਟ ਨੂੰ ਮਿਲ ਸਕਦਾ ਹੈ, ਕਿਉਂਕਿ ਉਹਨਾਂ ਦੇ ਕੇਸਾਂ ਬਾਬਤ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨੀ। ਪਰ ਮੈਂ ਅੱਜ ਜੇਲ੍ਹ ਦੇ ਵਿੱਚ ਆ ਕੇ ਮਹਿਸੂਸ ਕੀਤਾ ਕਿ ਜੇਲ੍ਹ ਦੇ ਵਿੱਚ ਪੰਜਾਬ ਪ੍ਰਿਜ਼ਨ ਰੂਲ ਨਹੀਂ ਚੱਲ ਰਹੇ, ਉਰੇ ਮੁੱਖ ਮੰਤਰੀ ਦੀ ਇੱਛਾ ਸ਼ਕਤੀ ਮੁਤਾਬਕ ਫੈਸਲੇ ਲਏ ਜਾ ਰਹੇ ਨੇ। ਪੁਲਿਸ ਰਿਮਾਂਡ ਦੇ ਦੌਰਾਨ ਵੀ ਜਦੋਂ ਬਿਕਰਮ ਮਜੀਠੀਆ ਮੋਹਾਲੀ ਸੀ ਤਾਂ ਅਦਾਲਤ ਨੇ ਸਾਨੂੰ 1 ਘੰਟਾ ਸਮਾਂ ਦਿੱਤਾ ਸੀ ਕਿ 4 ਤੋਂ 5 ਅਸੀਂ ਬਿਕਰਮ ਮਜੀਠੀਆ ਨੂੰ ਮਿਲ ਸਕਦੇ ਸੀ, ਉਹਨਾਂ ਨਾਲ ਗੱਲ ਕਰ ਸਕਦੇ ਸੀ। ਪਰ ਅੱਜ ਜੇਲ੍ਹ ਦੇ ਵਿੱਚ ਆ ਕੇ ਮੈਂ ਦੇਖਿਆ ਕਿ ਬਿਕਰਮ ਮਜੀਠੀਆ ਨਾਲ ਤਾਂ ਜੇਲ੍ਹ ਪ੍ਰਸ਼ਾਸਨ ਗੱਲ ਹੀ ਨਹੀਂ ਕਰਨ ਦੇਣਾ ਚਾਹੁੰਦਾ। ਸਿਰਫ ਅੱਧੇ ਘੰਟੇ ਦੀ ਮੁਲਾਕਾਤ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਚਾਰ ਗੇੜੇ ਜੇਲ੍ਹ ਦੇ ਸੁਪਰਡੈਂਟ ਸਾਹਿਬ ਮਾਰ ਗਏ ਕਿ ਪਲੀਜ਼ ਹੁਣ ਤੁਸੀਂ ਜਾਓ ਜੀ, ਸਮਾਂ ਹੋ ਗਿਆ ਜੀ, ਮੈਂ ਅੱਧਾ ਘੰਟਾ ਦੇ ਸਕਦਾ। ਮੈਂ ਸੁਪਰਡੈਂਟ ਸਾਹਿਬ ਨੂੰ ਪੁੱਛਿਆ ਵੀ ਇਹ ਚੱਲ ਕੀ ਰਿਹਾ, ਇਹ ਕੀ ਜੇਲ੍ਹ ਰੂਲ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ? ਕਿਉਂਕਿ ਜਿਹੜਾ ਜੇਲ੍ਹ ਡਿਪਾਰਟਮੈਂਟ ਹੈ, ਇਹਦੀ ਐਫੀਸ਼ੀਐਂਸੀ ਬਿਕਰਮ ਮਜੀਠੀਆ ਸਾਹਿਬ ਦੇ ਮਾਮਲੇ 'ਚ ਤਾਂ ਬਹੁਤ ਜ਼ਿਆਦਾ ਲੱਗਦੀ ਹੈ, ਤੇ ਬਾਕੀ ਮਾਮਲਿਆਂ ਦਾ ਕੀ ਹੈ? ਪੰਜਾਬ ਦੀ ਜੇਲ੍ਹਾਂ ਤੋਂ ਸ਼ਰੇਆਮ ਖੁੰਖਾਰ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ, ਉਹਦੇ ਤੇ ਮੁੱਖ ਮੰਤਰੀ ਸਾਹਿਬ ਕਿਉਂ ਚੁੱਪ ਨੇ? ਉਹਦੇ ਤੇ ਮੁੱਖ ਮੰਤਰੀ ਸਾਹਿਬ ਨੇ ਕੀ ਕਹਿਣਾ? ਜਿਹੜੇ ਸਰਕਾਰ ਦੇ ਐਮਐਲਏ ਨੇ, ਚਾਹੇ ਗੱਜਣ ਮਾਜਰਾ ਸਾਹਿਬ ਹੋਣ, ਚਾਹੇ ਹੋਰ ਹੈ, ਉਹਨਾਂ ਲਈ ਕੋਈ ਵੱਖਰੇ ਜੇਲ੍ਹ ਰੂਲਸ ਬਣੇ ਨੇ? ਕਿਉਂਕਿ ਉਹ ਤਾਂ ਮੈਨੂੰ ਲੱਗਦਾ ਜੇਲ੍ਹ 'ਚ ਰਹੇ ਹੀ ਨਹੀਂ, ਉਹ ਲੋਕ ਤਾਂ ਹਸਪਤਾਲਾਂ 'ਚ ਹੀ ਰਹੇ, ਉੱਥੋਂ ਹੀ ਬੇਲਾਂ ਕਰਾ ਕੇ ਚਲੇ ਗਏ। ਉਦੋਂ ਮੁੱਖ ਮੰਤਰੀ ਸਾਹਿਬ ਦੀ, ਡੀਜੀਪੀ ਜੇਲ੍ਹ ਦੀ ਤੇ ਜੇਲ੍ਹ ਸੁਪਰਡੈਂਟਾਂ ਦੀ ਜਿਹੜੀ ਐਫੀਸ਼ੀਐਂਸੀ ਹੈ, ਉਹ ਕਿੱਥੇ ਚਲੀ ਜਾਂਦੀ ਹੈ? ਇੱਕ ਨਾਮਵਰ ਬਿਲਡਰ ਤੁਸੀਂ ਦੇਖਿਆ ਹੋਣਾ ਮੋਹਾਲੀ ਦਾ, ਸਨੀ ਇਨਕਲੇਵ ਦਾ, ਉਹਦੇ ਤੇ ਅਖਬਾਰ ਨੇ ਸਟੋਰੀ ਕੀਤੀ, ਹਾਈ ਕੋਰਟ ਨੇ ਕੋਗਨੀਜ਼ੈਂਸ ਲਿਆ ਕਿ ਜਦ ਦਾ ਉਹ ਜੇਲ੍ਹ ਦੇ ਵਿੱਚ ਭੇਜਿਆ, ਉਹ ਜੇਲ੍ਹ ਦੇ ਵਿੱਚ ਹੈ ਹੀ ਨਹੀਂ, ਉਹ ਤਾਂ ਹਸਪਤਾਲ ਦੇ ਵਿੱਚ 5 ਸਟਾਰ ਫੈਸਿਲਿਟੀਆਂ ਮਾਣ ਰਿਹਾ। ਉੱਥੇ ਸਾਨੂੰ ਨਹੀਂ ਪਤਾ ਜੇਲ੍ਹ ਦੀ ਐਫੀਸ਼ੀਐਂਸੀ ਕਿੱਥੇ ਜਾਂਦੀ ਹੈ। ਸੋ ਜਿਸ ਤਰੀਕੇ ਦਾ ਵਿਵਹਾਰ ਜੇਲ੍ਹ ਡਿਪਾਰਟਮੈਂਟ ਵੱਲੋਂ ਕੀਤਾ ਜਾ ਰਿਹਾ, ਮੈਂ ਜੇਲ੍ਹ ਡਿਪਾਰਟਮੈਂਟ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਐਸਾ ਰੂਲ ਹੈ ਜੋ ਵਕੀਲ ਨੂੰ ਆਪਣੇ ਕਲਾਇੰਟ ਨਾਲ ਮਿਲਣ ਤੋਂ ਰੋਕ ਸਕੇ, ਜਾਂ ਤੁਸੀਂ ਹੋਰ ਕੋਈ ਮੁਲਾਕਾਤ ਕਰਾਉਂਦੇ ਹੀ ਨਹੀਂ? ਕਿਉਂਕਿ ਅਸੀਂ ਤਾਂ ਇਹ ਮੰਗ ਕਰਾਂਗੇ ਕੋਰਟ ਨੂੰ ਕਿ ਇਹ ਜੇਲ੍ਹਾਂ ਦੀ ਜਿਹੜੀ ਸੀਸੀਟੀਵੀ ਫੁਟੇਜ ਹੈ, ਉਹ ਵੀ ਪ੍ਰੀਜ਼ਰਵ ਕੀਤੀ ਜਾਵੇ ਕਿ ਇਹ ਜਿਹੜੇ ਜੇਲ੍ਹ ਰੂਲਸ ਹੈ, ਇਹ ਬਾਕੀ ਜਗ੍ਹਾ ਵੀ ਫੋਲੋ ਹੁੰਦੇ ਨੇ ਕਿ ਬਿਕਰਮ ਮਜੀਠੀਆ ਵਾਸਤੇ ਮੁੱਖ ਮੰਤਰੀ ਨੇ ਕੋਈ ਅੱਡ ਰੂਲ ਭੇਜੇ ਨੇ। ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮੈਂ ਚਾਹੁੰਦਾ ਕਿ ਲੋਕਾਂ ਦੇ ਵਿੱਚ ਵੀ ਇਹ ਗੱਲ ਜਾਣੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰਾਂ ਖੇਡ ਖੇਡਦੀਆਂ ਨੇ। ਪਰ ਬਿਕਰਮ ਮਜੀਠੀਆ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਮੁੱਖ ਮੰਤਰੀ ਸਾਹਿਬ ਨੂੰ ਸੰਦੇਸ਼ ਹੈ ਕਿ ਮੁੱਖ ਮੰਤਰੀ ਸਾਹਿਬ, ਕੋਈ ਇਹ ਜਿਹੜੇ ਜੇਲ੍ਹ ਦੇ CCTV ਕੈਮਰੇ ਨੇ, ਇਹਨਾਂ ਨੂੰ ਦੇਖਣ ਦੀ ਬਜਾਏ ਕੋਈ ਸੂਬੇ ਵੱਲ ਧਿਆਨ ਦਿਓ, ਕਿਉਂਕਿ ਸੂਬੇ ਦਾ ਬਹੁਤ ਬੁਰਾ ਹਾਲ ਹੈ। ਮੁੱਖ ਮੰਤਰੀ ਦਾ ਇੱਕੋ ਕੰਮ ਹੈ, ਮੈਨੂੰ ਲੱਗਦਾ 24 ਘੰਟੇ ਮੁੱਖ ਮੰਤਰੀ ਆਹੀ ਜੇਲ੍ਹ ਦੇ ਕੈਮਰੇ ਦੇਖਦੇ ਰਹਿੰਦੇ ਨੇ, ਆਹੀ DGP ਸਾਹਿਬ ਕਰਦੇ ਨੇ, ਹੋਰ ਤਾਂ ਪ੍ਰਸ਼ਾਸਨ ਕੋਈ ਕੰਮ ਕਰ ਹੀ ਨਹੀਂ ਰਿਹਾ। ਪਰ ਅੱਜ ਇੱਕ ਗੱਲ ਬੜੀ ਸਪਸ਼ਟ ਹੋ ਗਈ ਹੈ ਕਿ ਕਿੰਨਾ ਡਰ ਸਰਕਾਰ ਨੂੰ ਵਿਰੋਧੀ ਧਿਰਾਂ ਦੇ ਲੀਡਰਾਂ ਦਾ, ਕਿੰਨਾ ਡਰ ਸਰਕਾਰ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਲੱਗਦਾ, ਬਿਕਰਮ ਮਜੀਠੀਆ ਤੋਂ ਲੱਗਦਾ। ਇਹ ਅੱਜ ਜੇਲ੍ਹ ਡਿਪਾਰਟਮੈਂਟ ਦੇ, ਖਾਸ ਕਰਕੇ ਸੁਪਰਡੈਂਟ ਸਾਹਿਬ ਦੇ ਜਿਹੜੇ PPR, ਜਿਹੜੇ ਪੰਜਾਬ ਪ੍ਰਿਜ਼ਨ ਰੂਲ ਹੈ, ਉਹਨਾਂ ਨੂੰ ਪਿੱਛੇ ਛੱਡ ਕੇ ਮੁੱਖ ਮੰਤਰੀ ਦੀ ਡਿਕਟੇਟਸ ਦੇ ਉੱਤੇ ਕੰਮ ਕਰ ਰਹੇ ਨੇ। ਔਰ ਦੂਸਰਾ, ਜਿਹੜੀ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਹੈ, ਉਹ 22 ਤਰੀਕ ਵਾਸਤੇ ਆਲਰੇਡੀ ਉਹ ਚ ਨੋਟਿਸ ਹੋਇਆ ਹੋਇਆ। 22 ਤਰੀਕ ਨੂੰ ਉਹ ਬੇਲ ਦੇ ਉੱਤੇ ਬਹਿਸ ਹੋਣੀ ਹੈ ਔਰ 22 ਤਰੀਕ ਨੂੰ, ਕਿਉਂਕਿ ਅਦਾਲਤ ਦੇ ਵਿੱਚ ਇਹ ਸਾਰਾ ਮਸਲਾ, ਸੋ ਉਹਦੇ ਤੇ ਜ਼ਿਆਦਾ ਟਿੱਪਣੀ ਮੈਂ ਨਹੀਂ ਕਰਨਾ ਚਾਹੁੰਦਾ। ਅਦਾਲਤ ਦੇ ਵਿੱਚ ਆਪਣਾ ਅਸੀਂ ਪੱਖ ਉਸ ਵਿਸ਼ੇ ਤੇ ਰੱਖਾਂਗੇ।
ਬੈਰਕ ਨੂੰ ਲੈ ਕੇ ਵੀ 22 ਤਰੀਕ ਰੱਖੀ ਗਈ ਜੀ, ਬੈਰਕ ਦੀ ਸਮੱਸਿਆ ਨੂੰ ਲੈ ਕੇ।
ਕਿਉਂਕਿ ਬੇਲ 22 ਦੇ ਵਿੱਚ ਸੀ, ਇਸ ਲਈ ਦੂਜੀਆਂ ਵੀ ਜਿਹੜੀਆਂ ਐਪਲੀਕੇਸ਼ਨਾਂ ਨੇ ਸਾਰੀਆਂ, ਕਿਉਂਕਿ ਬੈਰਕ ਨੂੰ ਲੈ ਕੇ, ਬੈਰਕ ਦੀ ਐਪਲੀਕੇਸ਼ਨ ਵੀ ਮੈਂ ਕਲੀਅਰ ਕਰ ਦਿਆਂ ਕਿ ਬੈਰਕ ਦੀ ਐਪਲੀਕੇਸ਼ਨ, ਕਿਉਂਕਿ ਬਿਕਰਮ ਮਜੀਠੀਆ ਇੱਕ ਔਰੇਂਜ ਕੈਟਾਗਰੀ ਦੇ ਇਨਮੇਟ ਨੇ। ਔਰੇਂਜ ਕੈਟਾਗਰੀ ਕੋਈ ਅਕਾਲੀ ਦਲ ਨਹੀਂ ਡਿਸਾਈਡ ਕਰਦਾ ਹੈ, ਪੰਜਾਬ ਜੇਲ੍ਹ ਡਿਪਾਰਟਮੈਂਟ ਡਿਸਾਈਡ ਕਰਦਾ। ਔਰ ਜਿਹੜਾ ਔਰੇਂਜ ਕੈਟਾਗਰੀ ਚ ਹੁੰਦਾ, ਮਤਲਬ ਕਿ ਉਹਨੂੰ ਬਹੁਤ ਹਾਈ ਥ੍ਰੈਟ ਹੈ। ਤਾਂ ਹੀ ਤਾਂ ਕੋਰਟਾਂ ਨੂੰ ਪਰਦੇ ਲਾਏ ਗਏ ਜਦੋਂ ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ ਗਿਆ, ਤਾਂ ਹੀ ਤਾਂ ਇੰਨੀ ਸਿਕਿਉਰਿਟੀ ਲਾ ਕੇ ਲੁਕੋ ਕੇ ਚੋਰਾਂ ਵਾਂਗੂ ਲੈ ਕੇ ਜਾਂਦੇ ਸੀ, ਕਹਿੰਦੇ ਥ੍ਰੈਟ ਹੀ ਬਹੁਤ ਹੈ। ਤੇ ਹੁਣ ਆ ਕੇ ਤੁਸੀਂ ਬਿਕਰਮ ਮਜੀਠੀਆ ਦੀ ਜਿਹੜੀ ਔਰੇਂਜ ਕੈਟਾਗਰੀ ਦਾ ਇਨਮੇਟ ਹੈ, ਜਿਨ੍ਹਾਂ ਨੂੰ ਅਲੱਗ ਬੈਰਕ 'ਚ ਰੱਖਣਾ ਹੈ, ਉਹਨਾਂ ਦੀ ਬੈਰਕ 'ਚ 9 ਬੰਦੇ ਹੋਰ ਵਾੜ ਦਿੱਤੇ ਅਣਪਛਾਤੇ। ਤਾਂ ਸਾਰੇ ਜਾਣਦੇ ਨੇ ਕਿ ਨਾਭਾ ਜੇਲ੍ਹ 'ਚ ਤਾਂ ਹੈ ਹੀ ਸਾਰੇ ਗੈਂਗਸਟਰ ਨੇ। ਤਾਂ ਇਸ ਤਰੀਕੇ ਤੁਸੀਂ ਲੋਕਾਂ ਦੀ ਸੁਰੱਖਿਆ ਜਿਹੜੀ ਦਾਅ ਤੇ ਲਾ ਰਹੇ ਹੋ, ਖਾਸ ਕਰਕੇ ਆਪੋਜੀਸ਼ਨ ਦੇ ਲੀਡਰਾਂ ਦੀ, ਤਾਂ ਇਹ ਤੋਂ ਮੰਦਭਾਗਾ ਪੰਜਾਬ ਦੇ ਵਿੱਚ ਕੁਝ ਨਹੀਂ ਹੋ ਸਕਦਾ।
ਲੋਕਤੰਤਰ ਦੇ ਵਿੱਚ ਕੀ ਰਾਜਨੀਤੀ ਜਦੋਂ ਸਰਕਾਰ ਆਉਂਦੀ ਆ, ਵਿਰੋਧੀ ਧਿਰਾਂ ਦੇ ਪਰਚੇ ਇਸ ਤਰ੍ਹਾਂ ਪਹਿਲਾਂ ਵੇਖੇ ਨੇ ਜਿਸ ਤਰ੍ਹਾਂ ਇਸ ਸਰਕਾਰ ਦੇ ਵਿੱਚ ਨਜ਼ਰ ਆ ਰਹੇ ਨੇ?
ਦੇਖੋ, ਇਹ ਸਰਕਾਰ ਤਾਂ ਕੱਲਾ ਵੈਂਡੇਟਾ ਪੋਲਿਟਿਕਸ ਕਰ ਰਹੀ ਹੈ। ਇਹ ਸਰਕਾਰ ਦਾ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਵਿਰੋਧੀ ਧਿਰਾਂ ਦੀ ਆਵਾਜ਼ ਬੰਦ ਕਰ ਦਿਓ ਜਿਹੜੀ ਲੋਕ ਹਿੱਤਾਂ ਦੇ ਵਿੱਚ ਉੱਠਦੀ ਹੈ। ਸਰਕਾਰ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਵਾਅਦਿਆਂ ਤੋਂ ਤਾਂ ਸਰਕਾਰ ਭੱਜ ਚੁੱਕੀ ਹੈ। ਸੋ ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਤੁਹਾਡਾ ਤੁਸੀਂ ਸਮਝਦੇ ਹੋ ਨਾ ਕਿ ਅਸੀਂ ਲੋਕਾਂ ਦੀ ਆਵਾਜ਼ ਬੰਦ ਕਰ ਦਾਂਗੇ, ਤੁਸੀਂ ਸਮਝਦੇ ਹੋ ਕਿ ਜਿਹੜੇ ਮੁੱਦੇ ਚੱਕਦੇ ਨੇ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ
ਵੀਡੀਓ ਤੁਸੀਂ ਵੇਖੀ ਹੈ। ਇੱਥੇ ਜੀ ਬਿਕਰਮ ਮਜੀਠੀਆ ਦੇ ਵਕੀਲ ਨੇ ਪੂਰੀ ਡਿਟੇਲ ਦੱਸੀ ਹੈ ਕਿ ਕਿਸ ਤਰ੍ਹਾਂ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਨੂੰ ਬਹੁਤ ਜ਼ਿਆਦਾ ਤੰਗ ਕੀਤਾ ਜਾਂਦਾ ਪਿਆ ਹੈ। ਜਿਹੜੇ ਰੂਲਸ ਨੇ ਉਹਨਾਂ ਨੂੰ ਫਾਲੋ ਨਹੀਂ ਕੀਤਾ ਜਾਂਦਾ ਪਿਆ। ਉਹਨਾਂ ਰੂਲਸ ਦੇ ਅਗੇਂਸਟ ਜਾ ਕੇ ਜਿਹੜੇ ਜੇਲ੍ਹ ਦੇ ਵਿੱਚ ਕੰਮ ਕਰਨ ਵਾਲੇ ਪੁਲਿਸ ਜੋ ਵੀ ਸਟਾਫ ਹੈ, ਉਹ ਭਗਵੰਤ ਮਾਨ ਦੇ ਕਹਿਣ ਦੇ ਗੱਲਾਂ ਤੇ ਜਿਹੜਾ ਅਮਲ ਕਰਦੇ ਪਏ ਨੇ। ਤੇ ਇੱਥੇ ਜਿਹੜੇ ਪ੍ਰਿਜ਼ਨਰਸ ਦੇ ਜਿਹੜੇ ਰੂਲਸ ਨੇ ਉਹਨਾਂ ਨੂੰ ਫਾਲੋ ਨਹੀਂ ਕੀਤਾ ਜਾਂਦਾ ਪਿਆ। ਤੇ ਇਹਨਾਂ ਨੇ ਪੂਰੀ ਐਕਸਪਲੇਨ ਕੀਤੀ ਹੈ ਕਿ ਬੇਲ ਦੇ ਲਈ ਜਿਹੜੀ ਰਿਕੁਐਸਟ ਅਸੀਂ ਪਾਈ ਦੀ ਹੈ ਤੇ ਇਹਦੇ ਤੇ ਜਿਹੜੀ ਅਦਾਲਤ ਹੈ ਉਹ ਫੈਸਲਾ ਦੇਵੇਗੀ ਤੇ ਇੱਥੇ ਕੀ ਫੈਸਲਾ ਹੁੰਦਾ ਹੈ ਤੇ ਬਾਅਦ ਚ ਪਤਾ ਲੱਗੇਗਾ। ਲੇਕਿਨ ਇੱਥੇ ਔਰੇਂਜ ਜਿਹੜੀ ਕੈਟੇਗਰੀ ਹੈ ਉਹਦੇ ਬਾਰੇ ਵਿੱਚ ਇਹਨਾਂ ਨੇ ਗੱਲ ਕੀਤੀ ਕਿ ਅਕਾਲੀ ਦਲ ਔਰੇਂਜ ਕੈਟੇਗਰੀ ਦੇ ਲੋਕਾਂ ਦਾ ਫੈਸਲਾ ਨਹੀਂ ਕਰ ਸਕਦੇ। ਤੇ ਨਾਲ ਇੱਥੇ ਜਿਹੜੀ ਸਿਕਿਉਰਿਟੀ ਹੈ ਉਹ ਬਹੁਤ ਜ਼ਿਆਦਾ ਰਿਸਕ ਤੇ ਲੱਗੀ ਦੀ ਉਹਨਾਂ ਦੀ, ਕਿਉਂਕਿ ਜਿਸ ਜੇਲ੍ਹ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਉੱਥੇ ਸਾਰੇ ਦੇ ਸਾਰੇ ਕ੍ਰਿਮੀਨਲਸ ਨੇ। ਤੇ ਇਹ ਚੀਜ਼ ਜਿਹੜੀ ਹੈ ਵਾਕਈ ਸਿਕਿਉਰਿਟੀ ਦੇ ਹਵਾਲੇ ਤੋਂ ਕਾਫੀ ਜ਼ਿਆਦਾ ਇੱਕ ਤਸ਼ਵੀਸ਼ਨਾਕ ਚੀਜ਼ ਹੈ ਤੇ ਇਹਦੇ ਤੇ I think ਚੀਜ਼ ਵੇਖਣੀ ਚਾਹੀਦੀ ਹੈ। ਵੈਲ, ਤੁਸੀਂ ਕੀ ਕਹੋਗੇ? ਤੇ ਬਿਕਰਮ ਮਜੀਠੀਆ ਦੇ ਵਕੀਲ ਨੇ ਜੋ ਗੱਲਾਂ ਕੀਤੀਆਂ, ਤੁਹਾਡਾ ਕੀ ਕਹਿਣਾ ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ।